ਅੱਜ ਜੀ ਇੱਥੇ ਸਰਕਾਰੀ ਜਿਹੜੀ ਅ, gaushala ਹੈ gajipur, ਸਰਪੰਚ ਸਾਹਿਬ ਤੇ ਜਿਹੜੇ ਅ, ਰਾਜਕੁਮਾਰ ਟਿੰਕਾ ਤੇ ਉਹਨਾਂ ਦੀ ਟੀਮ ਤੇ ਸਾਰੇ ਸਮਾਣਾ ਵਾਸੀਆਂ ਦੇ ਸਹਿਯੋਗ ਨਾਲ ਅੱਜ ਫੜ ਪੱਕਾ ਕਰਨ ਦਾ ਜਿਹੜਾ ਹੈਗਾ ਸ਼ੁਰੂਆਤ ਕੀਤੀ ਹੈਗੀ ਹੈ ਤੇ ਤਿੰਨ ਜਿਹੜੇ ਹੈਗੇ ਆ ਸ਼ੈੱਡ ਹਜੇ ਹੋਰ ਵੀ ਕੱਚੇ ਨੇ ਜਿਹੜੇ ਨਵੇਂ ਬਣੇ ਨੇ। ਤੇ ਮੈਂ ਸਮਾਣਾ ਵਾਸੀਆਂ ਨੂੰ ਅਪੀਲ ਕਰਦਾ ਵੀ ਕਿਉਂਕਿ ਅ, ਗਊ ਨੂੰ ਅਸੀਂ, ਗਊ ਮਾਤਾ ਨੂੰ ਅਸੀਂ ਪੂਜਦੇ ਹਾਂ, ਤੇ ਮੈਂ ਅ- ਬੇਨਤੀ ਕਰਦਾ ਵੀ ਤੁਸੀਂ ਇੱਟਾਂ ਦੇ ਰੂਪ ਵਿੱਚ, ਸੀਮੈਂਟ ਦੇ ਰੂਪ ਵਿੱਚ, ਬਜਰੀ ਦੇ ਰੂਪ ਵਿੱਚ ਤੁਸੀਂ ਇੱਥੇ ਸਿੱਧੇ ਤੋਂ ਆ ਕੇ ਦਾਨ ਕਰ ਸਕਦੇ ਹੋ, ਤਾਂ ਜੋ ਜਿਹੜੀ ਸਾਡੀ ਗਊ ਮਾਤਾ ਜਿਹੜੀ ਹੈਗੀ ਹੈ ਦੀ ਜਿਹੜੀ ਸੰਭਾਲ ਸਹੀ ਢੰਗ ਨਾਲ ਹੋ ਸਕੇ। ਸਰਪੰਚ ਸਾਹਿਬ ਵੀ ਕੁਝ ਕਹਿਣਾ ਚਾਹਣਗੇ ਜੀ।
ਸਤਿ ਸ਼੍ਰੀ ਅਕਾਲ ਜੀ ਹਲਕਾ ਨਿਵਾਸੀਆਂ ਨੂੰ ਔਰ ਸਮਾਣਾ ਨਿਵਾਸੀਆਂ ਨੂੰ। ਔਰ ਸਾਡੇ ਪਿੰਡ gajipur gaushala ਹੈ ਜੀ, ਔਰ gaushala 'ਚ ਮੈਂ ਦਾਨੀ ਸੱਜਣਾ ਨੂੰ ਅਪੀਲ ਕਰਦਾ ਕਿ ਵੱਧ ਤੋਂ ਵੱਧ ਇੱਟਾਂ, ਸੀਮੈਂਟ, ਬਜਰੀ ਦੇ ਦਾਨ ਕਰੋ ਤਾਂ ਜੋ ਸਾਡੇ ਤਿੰਨ ਫੜ ਕੱਚੇ ਨੇ ਉਹ ਪੱਕੇ ਹੋ ਸਕਣ। ਤਾਂ ਮੈਂ ਹਲਕਾ ਨਿਵਾਸੀਆਂ ਨੂੰ ਇਹੀ ਅਪੀਲ ਕਰਦਾ ਜੀ ਔਰ ਸਮਾਣਾ ਵਾਸੀਆਂ ਨੂੰ।
ਰਾਜਕੁਮਾਰ ਟਿੰਕਾ ਜੀ।
ਸਭ ਤੋਂ ਪਹਿਲਾਂ ਇਹ ਸਾਰੇ ਭਗਤਾਂ ਨੂੰ ਜੈ ਗਊ ਮਾਤਾ ਦੀ। ਅੱਜ ਅਸੀਂ ਖੜੇ ਹਾਂ gajipur gaushala ਵਿੱਚ, ਜਿਹਦੀ ਸਾਡੇ ਅ, ਸਾਡੇ ਐਸਡੀਓ ਸਾਹਿਬ ਤਰਸੇਮ ਜੀ ਸਾਡੇ ਬਹੁਤ ਵਧੀਆ ਅਫਸਰ ਨੇ, ਉਹਨਾਂ ਦੀ ਦੇਖ ਰੇਖ gaushala ਚੱਲ ਰਹੀ ਹੈ। ਇਹ ਪਹਿਲਾਂ ਅਸੀਂ ਤੁਹਾਡੇ ਦਾਨੀ ਸੱਜਣਾ ਦੇ ਸਹਿਯੋਗ ਨਾਲ ਇੱਥੇ gajipur gaushala ਬਹੁਤ ਕੰਮ ਕੀਤੇ ਨੇ। ਪੰਜ ਅਸੀਂ ਬਾੜੇ ਇੱਥੇ ਪੱਕੇ ਕਰ ਚੁੱਕੇ ਹਾਂ, ਛੇਵਾਂ ਨੰਬਰ ਅਸੀਂ ਬਾੜੇ ਦਾ ਪੱਕਾ ਕਰਨ ਜਾ ਰਹੇ ਹਾਂ, ਜਿਸ ਦੇ ਵਿੱਚ ਇੱਕ ਲੱਖ ਵੀਹ ਇੱਟ ਲੱਗਦੀ ਹੈ। ਤੋਂ ਮੈਂ ਸਾਰੇ ਸ਼ਹਿਰ ਦੇ ਦਾਨੀ ਸੱਜਣਾਂ ਨੂੰ, ਪਿੰਡਾਂ ਦੇ ਜਿਹੜੇ ਆਸੇ-ਪਾਸੇ ਸਾਰੇ, ਇਹ gaushala ਇਕੱਲੇ ਸਮਾਣੇ ਦੀ ਨਹੀਂ, ਪਟਿਆਲੇ ਜ਼ਿਲ੍ਹੇ ਦੀ gaushala ਹੈ। ਸਾਰੇ ਪਟਿਆਲੇ ਜ਼ਿਲ੍ਹੇ ਦੇ ਗਊ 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 ਭਗਤਾਂ ਨੂੰ ਬੇਨਤੀ ਕਰਦਾ ਵੀ gajipur gaushala ਵਿੱਚ ਵੱਧ ਤੋਂ ਵੱਧ ਇੱਟਾਂ ਦਾਨ ਦੇ ਕੇ ਇੱਥੇ ਪੁੰਨ ਦੇ ਭਾਗੀ ਬਣੋ। ਤੁਸੀਂ ਸੋਚ ਸਕਦੇ ਹੋ, ਸਮਝ ਸਕਦੇ ਹੋ, ਜਦੋਂ ਇੱਕ ਗਊ ਮਾਤਾ ਇੱਕ ਇੱਟ ਦੇ ਉੱਪਰ ਚੱਲੂਗੀ, ਹਰ ਇੱਕ ਇੱਟ ਦੇ ਉੱਪਰ ਗਊ ਮਾਤਾ ਦਾ ਜਿਹੜਾ ਚਰਨ ਪੈਣਗੇ, ਤੁਸੀਂ ਸੋਚ ਸਮਝ ਸਕਦੇ ਹੋ ਤੁਹਾਡੇ ਬੱਚਿਆਂ ਦੇ, ਤੁਹਾਡੇ ਕਾਰੋਬਾਰ 'ਚ ਕਿੰਨਾ ਵਾਧਾ ਹੋਊਗਾ ਜਦੋਂ ਹਰ ਰੋਜ਼ ਇਹ ਇੱਟ ਪੱਟੀ ਜਾਣੀ, ਹਰ ਲੋਕ ਲੱਗੀ ਰਹਿਣੀ ਹੈ, ਹਰ ਰੋਜ਼ ਗਊ ਮਾਤਾ ਇਸ ਇੱਟ ਦੇ ਉੱਪਰ ਚੱਲਣੀ ਹੈ। ਤਾਂ ਮੈਂ ਇੱਕ ਵਾਰ ਫੇਰ ਸਾਰੇ ਗਊ ਭਗਤਾਂ ਨੂੰ, ਸਾਰੇ ਪਟਿਆਲੇ ਡਿਸਟ੍ਰਿਕਟ ਦੇ ਸਾਰੇ ਲੋਕਾਂ ਨੂੰ ਬੇਨਤੀ ਕਰਦਾ ਵੀ gajipur gaushala ਵਿੱਚ ਵੱਧ ਤੋਂ ਵੱਧ ਦਾਨ ਦੇਣ ਅਤੇ ਖਾਸ ਕਰ ਭੱਠਿਆਂ ਨੂੰ ਬੇਨਤੀ ਕਰਦਾ ਮੈਂ, ਭੱਠਿਆਂ ਨਾਲ ਰਿਲੇਟਡ ਚੀਜ਼ ਹੈ ਇਹ, ਇੱਕ ਇੱਕ ਭੱਠੇ ਵਾਲਾ ਹਰ ਇੱਕ ਇੱਕ ਟਰਾਲੀ ਇੱਥੇ ਗਊ ਮਾਤਾ ਦੇ ਆਸ਼ੀਰਵਾਦ ਲੈ ਕੇ ਇੱਥੇ ਟਰਾਲੀ ਟਰੀ ਭੇਜੇ, ਤਾਂ ਕਿ ਮੈਂ ਪ- ਪ੍ਰਮਾਤਮਾ ਅੱਗੇ, ਗਊ ਮਾਤਾ ਅੱਗੇ ਅੱਗੇ ਅਰਦਾਸ ਵੀ ਕਰਦਾ ਵੀ ਸਾਰਿਆਂ ਦੇ ਜਿਹੜੇ ਆਪਣਾ ਭੱਠੇ ਤੇ ਕਾਰੋਬਾਰ 'ਚ ਵਾਧਾ ਰੱਖਣ। ਤੇ ਇੱਕ ਵਾਰ ਫੇਰ ਸਾਰੇ ਗਊ ਭਗਤਾਂ ਨੂੰ ਇੱਕ ਬੇਨਤੀ ਕਰਦਾ ਵੀ ਵੱਧ ਤੋਂ ਵੱਧ gaushala ਇੱਟਾਂ ਦਾਨ ਦੇ ਕੇ ਪੁੰਨ ਦੇ ਭਾਗੀ ਬਣਨ। ਜੈ ਗਊ ਮਾਤਾ ਦੀ।